ਚਾਰ ਜਾਫੀ ਤਿਆਰ ਨੇ, ਕਾਂਗੇ ਵਾਲੇ ਨਾਲ ਮੁਕਾਬਲਾ। ਆਓ ਜੱਟ ਦਾ ਮੁਕਾਬਲਾ ਦੱਸ ਹੁਣ ਕਿੱਥੇ ਹੈ? ਆਓ ਬੱਲੇ ਬੱਲੇ ਕਰਵਾਉਂਦਾ ਮੁੰਡਾ, ਸਿਰਾ ਲਾਉਂਦਾ, ਇੰਗਲੈਂਡ ਦਾ ਮੇਲਾ ਬਣਾਉਂਦਾ। ਕਹਿੰਦੇ ਮਾਨਕ ਸਾਹਿਬ ਦਾ ਭੰਗੜਾ ਪਵਾਉਂਦਾ ਕਾਂਗੇ ਵਾਲਾ ਐਨ ਬੱਲੇ।
ਜੱਸੀ ਸਾਡੇ ਕਹਿੰਦੇ ਪੰਜਾਬੀ ਜੰਕਸ਼ਨ ਵਾਲੇ। ਲੈ ਵੀ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ।
ਆਓ ਹੋ ਬੱਲੇ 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 ਕਾਂਗੇ ਵਾਲਾ। ਇਹ ਕਾਂਗੇ ਵਾਲਾ, ਇਹ ਜੱਫੇ ਵੀ ਲਾਉਂਦਾ ਤੇ ਰਾਤ ਨੂੰ ਰੇਡਰਾਂ ਦੇ ਸੁਪਨਿਆਂ 'ਚ ਵੀ ਆਉਂਦਾ। ਇਹ ਜੱਫੇ ਵੀ ਲਾਉਂਦਾ। ਦੇ ਵਿੱਚ ਕਾਂਗੇ ਵਾਲੇ ਦੀ ਚਰਚਾ ਹੈ। ਆਹ ਟੱਕਰ ਦੁਨੀਆ ਦੀ ਸਿਰੇ ਦੀ ਟੱਕਰ ਹੈ। ਮੇਸ਼ੀ ਤੇ ਗੁਰਵਿੰਦਰ, ਮੇਸ਼ੀ ਤੇ ਕਾਂਗੇ ਵਾਲਾ, ਕਾਂਗੇ ਵਾਲਾ ਹੋਈ ਪਈ ਆ ਕਾਂਗਾ। ਆਹ ਕਾਂਗੇ ਵਾਲਾ ਬਣਾਉਂਦਾ ਇਹ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ, ਆ ਬੱਲੇ ਬੱਲੇ ਕਰਵਾਉਣ ਨੂੰ। ਕਾਂਗੇ ਵਾਲਾ ਸਿਰਾ ਲਾ ਗਿਆ, ਸਿਰਾ ਲਾ ਗਿਆ, ਬੱਲੇ ਬੱਲੇ ਕਰਵਾ ਗਿਆ। ਇਹ ਜੱਫੇ ਵੀ ਲਾਉਂਦਾ ਤੇ ਰਾਤ ਨੂੰ ਰੇਡਰਾਂ ਦੇ ਸੁਪਨਿਆਂ 'ਚ ਵੀ ਆਉਂਦਾ ਇਹ।
ਤਿਆਰੀ ਦੇ ਵਿੱਚ ਹੋ ਗਿਆ ਸਰਦਾਰ ਦੇ ਨਾਲ ਮੁਕਾਬਲਾ। ਉਹ ਕਹਿੰਦਾ ਭੱਜ ਜਾ ਮੋਨੀਏ, ਤੇਰੇ ਮਗਰ ਬੰਦੂਕਾਂ ਵਾਲੇ। ਉਹ ਵੇਖ ਲਓ ਘਾਗੇ ਵਾਲਾ
ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਹੋ ਗਈ ਕਾਂਗੇ ਵਾਲਾ ਕਿ ਜੱਟ ਦਾ ਮੁਕਾਬਲਾ ਦੱਸ ਹੁਣ ਕਿੱਥੇ ਹੈ? ਸਿਰਾ ਲਾ ਗਿਆ ਕਾਂਗੇ ਵਾਲਾ।
ਘਾਗੇ ਵਾਲਾ ਬਿਲਕੁਲ ਪੂਰੀ ਤਿਆਰੀ ਦੇ ਵਿੱਚ ਆ। ਉਹ ਵੇਖ ਲਓ ਸਿੰਘ ਸਰਦਾਰ ਦਾ ਨਾਮ ਬੜਾ ਆ, ਡੇਢ ਸੌ ਪਾਉਂਡ ਦਾ ਮੇਰੇ ਖਿਆਲ ਜੱਫਾ ਆ ਇਹ।
ਆ ਡੇਢ ਸੌ ਪਾਉਂਡ ਦੀ ਗੱਲ ਹੋਣੀ ਹੈ। ਨੌਜਵਾਨ ਇਸ ਵੇਲੇ ਗੁਰਵਿੰਦਰ ਘਾਂਗੇ ਵਾਲਾ ਬੱਲੇ ਬੱਲੇ ਕਰਵਾ ਗਿਆ। ਭਿੰਦਾ ਜੀ ਮਾਇਆ ਪੈਂਦੀ ਕਰਾ ਦਿਓ ਪੌਂਡ। ਭਿੰਦਾ ਮਠੱਡਿਆਂ ਵਾਲਾ ਸਾਡੀ ਖੇਡ ਕਬੱਡੀ ਦੇ
ਤਕੜਾ ਨੌਜਵਾਨ ਆ, ਪੂਰਾ ਨਾਂ ਆ। ਉਹ ਵੇਖ ਲਓ ਪਹਿਲੀ ਚੋਰੀ ਪਹਿਲੇ ਫਾਹੇ ਬਾਰੀ ਗੱਲ ਹੋ ਗਈ ਆ। ਉਧਰ ਘਾਂਗੇ ਵਾਲੇ ਨੇ ਕਹਿੰਦੇ ਧੱਕੜ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਤੇ ਸਮਾਂ ਪੈਂਤੀ ਸੈਕਿੰਡ, ਤੀਹ ਸੈਕਿੰਡ ਹੋ ਜਾਣਾ ਆ।
ਘਾਂਗੇ ਵਾਲੇ ਨੇ।